ਚਮਕੌਰ ਸਾਹਿਬ ਦੇ ਕੋਲ ਇੱਕ ਪਿੰਡ ਹੈ ਰਾਏਪੁਰ। ਉੱਥੋਂ ਦਾ ਇੱਕ ਪਰਿਵਾਰ ਗੁਰੂ ਘਰ ਨੂੰ ਬਹੁਤ ਮੰਨਦਾ ਸੀ। ਉਹ ਅਕਸਰ ਹੀ ਗੁਰੂ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਵਿਖੇ ਜਾਇਆ ਕਰਦਾ ਸੀ। ਉਹਨਾਂ ਦੀ ਇੱਕ ਬੇਟੀ ਸੀ ਬੀਬੀ ਸ਼ਰਨ ਕੌਰ, ਜੋ ਪਰਿਵਾਰ ਦੇ ਨਾਲ ਅਕਸਰ ਹੀ ਗੁਰੂ ਦੇ ਦਰਸ਼ਨ ਦਿਦਾਰੇ ਵਾਸਤੇ ਅਨੰਦਪੁਰ ਸਾਹਿਬ ਜਾਇਆ ਕਰਦੀ ਸੀ। ਇੱਕ ਵਾਰ ਬੀਬੀ ਸ਼ਰਨ ਕੌਰ ਗੁਰੂ ਜੀ ਨੂੰ ਕਹਿਣ ਲੱਗੀ ਕਿ ਮੈਨੂੰ ਵੀ ਗੁਰੂ ਜੀ ਕੋਈ ਸੇਵਾ ਦਿਓ, ਮੈਂ ਵੀ ਸਿੱਖ ਸੰਗਤਾਂ ਦੀ ਸੇਵਾ ਕਰਨੀ ਹੈ। ਤਾਂ ਉਸ ਟਾਈਮ Guru Gobind Singh Ji ਨੇ ਉਸ ਨੂੰ ਕਿਹਾ ਸੀ ਕਿ ਖਾਲਸਾ ਸਮਾਂ ਆਉਣ ਤੇ ਤੁਹਾਡੇ ਤੋਂ ਖੁਦ ਹੀ ਸੇਵਾ ਲੈ ਲਵੇਗਾ। ਸਮਾਂ ਆਇਆ, ਖਾਲਸੇ ਤੇ ਭੀੜ ਪਈ, ਗੁਰੂ ਜੀ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ। ਸਰਸਾ ਨਦੀ ਦੇ ਕਿਨਾਰੇ ਪਰਿਵਾਰ ਦਾ ਵਿਛੋੜਾ ਪੈ ਗਿਆ। ਛੋਟੇ ਸਾਹਿਬਜ਼ਾਦੇ mata gujar kaur ਨਾਲ ਸਰਹੰਦ ਵੱਲ ਚਲੇ ਗਏ ਤੇ ਵੱਡੇ ਸਾਹਿਬਜ਼ਾਦੇ Guru Gobind Singh Ji ਨਾਲ ਚਮਕੌਰ ਦੀ ਗੜ੍ਹੀ ਤੱਕ ਆ ਜਾਂਦੇ ਆ। ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋ ਗਏ ਤਾਂ ਗੜ੍ਹੀ ਵਿਚਲੇ ਸਿੰਘਾਂ ਨੇ ਗੁਰੂ ਨੂੰ ਆ ਬੇਨਤੀ ਕੀਤੀ ਕਿ ਤੁਸੀਂ ਸਿੱਖ ਕੌਮ ਲਈ ਬਹੁਤ ਕੀਮਤੀ ਹੋ, ਤੁਸੀਂ ਇੱਥੋਂ ਚਲੇ ਜਾਓ, ਅਸੀਂ ਇਹਨਾਂ ਮੁਗਲਾਂ ਨੂੰ ਆਪੇ ਦੇਖ ਲਵਾਂਗੇ। ਪਰ ਗੁਰੂ ਜੀ ਨੇ ਗੜ੍ਹੀ ਵਿੱਚੋਂ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਫਿਰ ਸਿੰਘਾਂ ਨੂੰ ਗੁਰੂ ਦੇ ਅਨੰਦਪੁਰ ਸਾਹਿਬ ਵਿਖੇ ਛਕਾਏ ਅੰਮ੍ਰਿਤ ਵੇਲੇ ਪੰਜ ਪਿਆਰਿਆਂ ਦੀ ਤਾਕਤ ਯਾਦ ਆਈ। ਉਹਨਾਂ ਪੰਜ ਪਿਆਰਿਆਂ ਦਾ ਬਾਣਾ ਪਹਿਨ ਗੁਰੂ ਜੀ ਦੇ ਸਾਹਮਣੇ ਪੇਸ਼ ਹੋਏ ਤੇ ਗੁਰੂ ਜੀ ਨੂੰ ਕਿਹਾ ਕਿ ਤੁਹਾਨੂੰ ਸਿੰਘਾਂ ਦਾ ਨਹੀਂ, ਪੰਜ ਪਿਆਰਿਆਂ ਦਾ ਹੁਕਮ ਹੈ, ਤੁਹਾਨੂੰ ਇਹ ਗੜ੍ਹੀ ਛੱਡ ਕੇ ਜਾਣਾ ਪਵੇਗਾ। ਆਪਣੀ ਕਲਗੀ ਤੇ ਬਾਣਾ ਭਾਈ ਸੰਗਤ ਸਿੰਘ ਨੂੰ ਪਹਿਨਾ ਕੇ ਇੱਥੇ ਉਹ ਭਾਈ ਆਲਮ ਸਿੰਘ ਝੰਡਾ ਬਰਦਾਰ ਤੇ ਭਾਈ ਸੰਗਤ ਸਿੰਘ ਨੂੰ ਛੱਡ ਗਏ, ਜਿਨ੍ਹਾਂ ਤੇ ਉਹਨਾਂ ਨੂੰ ਪੂਰਾ ਭਰੋਸਾ ਤੇ ਵਿਸ਼ਵਾਸ ਸੀ। ਗੁਰੂ ਜੀ ਨੇ ਕੁੱਲ ਚੌਦਾਂ ਲੜਾਈਆਂ ਲੜੀਆਂ, ਜਿਨ੍ਹਾਂ ਵਿੱਚ ਭਾਈ ਸੰਗਤ ਸਿੰਘ ਤੇਰਾਂ ਲੜਾਈਆਂ ਵਿੱਚ ਉਹਨਾਂ ਨਾਲ ਡਟ ਕੇ ਖੜੇ ਰਹੇ। ਚੌਦਵੀਂ ਜੰਗ ਤੇ ਆਖਰੀ ਜੰਗ ਸੀ ਖਦਰਾਣੇ ਦੀ, ਪਰ ਉਸ ਤੋਂ ਪਹਿਲਾਂ ਤੇਰ੍ਹਵੀਂ ਜੰਗ ਚਮਕੌਰ ਦੀ ਗੜ੍ਹੀ ਵਿੱਚ ਭਾਈ ਸੰਗਤ ਸਿੰਘ ਜੀ ਸ਼ਹੀਦ ਹੋ ਗਏ ਸਨ।
ਜਦੋਂ ਗੁਰੂ ਜੀ ਚਮਕੌਰ ਦੀ ਗੜ੍ਹੀ ਛੱਡ ਮਾਛੀਵਾੜੇ ਦੇ ਜੰਗਲਾਂ ਵੱਲ ਜਾਣ ਲੱਗੇ ਤਾਂ ਉਹ ਜਾਂਦੇ ਹੋਏ ਪਿੰਡ ਰਾਏਪੁਰ ਬੀਬੀ ਹਰਸ਼ਰਨ ਕੌਰ ਦੇ ਪਿੰਡ ਪਹੁੰਚੇ। ਉੱਥੇ ਬੀਬੀ ਚਰਨ ਕੌਰ ਨੇ ਗੁਰੂ ਜੀ ਨੂੰ ਪਹਿਚਾਣ ਲਿਆ ਤੇ ਸਾਹਿਬਜ਼ਾਦਿਆਂ ਬਾਰੇ ਪੁੱਛਣ ਲੱਗੀ ਤਾਂ ਗੁਰੂ ਜੀ ਨੇ ਚਮਕੌਰ ਸਾਹਿਬ ਵਿਖੇ ਹੋਈਆਂ ਸ਼ਹੀਦੀਆਂ ਬਾਰੇ ਬੀਬੀ ਹਰਸ਼ਰਨ ਕੌਰ ਨੂੰ ਦੱਸਿਆ। ਗੁਰੂ ਜੀ ਨੇ ਬੀਬੀ ਸ਼ਰਨ ਕੌਰ ਨੂੰ ਕਿਹਾ ਕਿ ਜੇ ਹੋ ਸਕੇ ਤਾਂ ਤੁਸੀਂ ਚਮਕੌਰ ਦੀ ਗੜ੍ਹੀ ਜਾ ਕੇ ਉਹਨਾਂ ਸ਼ਹੀਦਾਂ ਦਾ ਸੰਸਕਾਰ ਕਰ ਦੇਵੋ। ਹੁਣ ਗੁਰੂ ਜੀ ਦਾ ਅਸ਼ੀਰਵਾਦ ਲੈ ਜਦੋਂ ਬੀਬੀ ਹਰਚਰਨ ਕੌਰ ਗੜ੍ਹੀ ਤੱਕ ਪਹੁੰਚੀ ਤਾਂ ਅੱਧੀ ਰਾਤ ਹੋ ਚੁੱਕੀ ਸੀ। ਚਾਰੇ ਪਾਸੇ ਘੁੱਪ ਹਨੇਰਾ ਸੀ। ਜਿੱਥੇ ਸਾਰਾ ਦਿਨ ਚੀਕਾਂ, ਰੌਲੀ, ਤਲਵਾਰਾਂ, ਗੋਲੀਆਂ ਦਾ ਖੜਕਾ ਕੰਨ ਪਾੜਦਾ ਸੀ, ਹੁਣ ਉੱਥੇ ਚੁੱਪ ਛਾਈ ਹੋਈ ਸੀ। ਜ਼ਖਮੀਆਂ ਦੀਆਂ ਚੀਕਾਂ ਤੇ ਘੋੜਿਆਂ ਦੀਆਂ ਟਾਪਾਂ ਦਾ ਖੜਕਾ ਹੁਣ ਬੰਦ ਹੋ ਚੁੱਕਿਆ ਸੀ। ਇੱਕ ਮੁਟਿਆਰ ਸ਼ਰਨ ਕੌਰ ਹੱਥ ਵਿੱਚ ਦੀਵਾ ਲੈ ਖਿੱਲਰੀਆਂ ਲੋਥਾਂ ਨੂੰ ਟੱਪਦੀ ਹੋਈ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਜਾਂਦੀ ਹੈ। ਇਸ ਲਹੂ ਭਿੱਜੀ ਰਣਭੂਮੀ ਵਿੱਚ ਇਕੱਲੀ ਔਰਤ, ਸਾਰੇ ਪਾਸੇ ਲੋਥਾਂ ਹੀ ਲੋਥਾਂ ਦੇਖ ਚੰਗਾ ਭਲਾ ਬੰਦਾ ਡਹਿਲ ਜਾਵੇ, ਚੀਕਾਂ ਮਾਰਨ ਲੱਗ ਜਾਵੇ, ਬੰਦੇ ਦੀ ਧੜਕਣ ਬੰਦ ਹੋ ਜਾਵੇ। ਪਰ ਇਸ ਸ਼ੇਰਨੀ ਬੀਬੀ ਨੇ ਮੁਗਲਾਂ ਦੇ ਭੈ ਨੂੰ ਵੀ ਇੱਕ ਪਾਸੇ ਸੁੱਟਦਿਆਂ ਸਿੰਘਾਂ ਦੀਆਂ ਲਾਸ਼ਾਂ ਦੀ ਪਹਿਚਾਣ ਕਰਨੀ ਸ਼ੁਰੂ ਕਰ ਦਿੱਤੀ। ਉਹ ਵਿਚਾਰੀ ਹਰ ਵਾਲਾਂ ਵਾਲੀ ਲਾਸ਼ ਤੇ ਕੜੇ ਵਾਲੀ ਬਾਂਹ ਲੱਭਦੀ ਫਿਰੇ। ਫੇਰ ਵੀ ਤਿੰਨ ਚਾਰ ਘੰਟੇ ਦੀ ਕੜੀ ਮਿਹਨਤ ਤੋਂ ਬਾਅਦ ਉਸ ਨੇ ਸਾਰੇ ਸਿੰਘਾਂ ਦੀਆਂ ਲਾਸ਼ਾਂ ਪਹਿਚਾਣ ਲਈਆਂ ਤੇ ਇੱਕ ਥਾਂ ਇਕੱਠੀਆਂ ਕਰ ਲਈਆਂ। ਉਧਰ ਮੁਗਲ ਫੌਜ ਥੱਕ ਟੁੱਟ ਕੇ ਆਪਣੇ ਤੰਬੂਆਂ ਵਿੱਚ ਘੂਕ ਸੁੱਤੀ ਪਈ ਸੀ। ਇਸ ਗੜ੍ਹੀ ਦੇ ਨੇੜੇ ਇੱਕ ਆਜੜੀਆਂ ਦਾ ਵਾੜਾ ਸੀ। ਬੀਬੀ ਨੇ ਸਾਰੀਆਂ ਲੱਕੜਾਂ ਉੱਥੇ ਇਕੱਠੀਆਂ ਕਰ ਲਈਆਂ ਤੇ ਗੜ੍ਹੀ ਦੇ ਵਿੱਚੋਂ ਸਿੰਘਾਂ ਦੀਆਂ ਲਾਸ਼ਾਂ ਚੁੱਕ ਉੱਥੇ ਲਿਜਾਣ ਲੱਗੀ ਤੇ ਨਾਲੇ ਬੀਬੀ ਨਾਲ ਦੀ ਨਾਲ ਕਹਿੰਦੀ ਰਹੀ, ਹੇ ਲਹੂ ਤੇ ਮਿੱਟੀ ਵਿੱਚ ਸੌਣ ਵਾਲਿਓ ਸ਼ਹੀਦੋ, ਤੁਹਾਨੂੰ ਪ੍ਰਣਾਮ। ਤੁਸੀਂ ਧੰਨ ਹੋ ਜਿਹੜੇ ਜ਼ਾਲਮ ਤੇ ਜਰਵਾਣਿਆਂ ਦੇ ਖਿਲਾਫ ਲੜਦੇ ਹੋਏ ਸ਼ਹੀਦ ਹੋਏ ਹੋ। ਮੇਰੇ ਸ਼ੇਰ ਵੀਰੋ, ਤੁਹਾਡੀ ਮੰਦਭਾਗੀ ਭੈਣ ਜੋ ਦਿਨ ਵੇਲੇ ਤੁਹਾਡੇ ਨਾਲ ਹਾਜ਼ਰ ਨਾ ਹੋ ਸਕੀ। ਹੇ ਪਰਮਾਤਮਾ, ਮੈਨੂੰ ਅਸ਼ੀਰਵਾਦ ਦਿਓ ਕਿ ਮੈਂ ਇਹਨਾਂ ਪਵਿੱਤਰ ਸਰੀਰਾਂ ਦਾ ਸਤਿਕਾਰ ਨਾਲ ਸੰਸਕਾਰ ਕਰ ਸਕਾਂ, ਤਾਂ ਜੋ ਇਹ ਕਮੀਨੇ ਤੇ ਦੁਸ਼ਟ ਲੋਕ ਇਹਨਾਂ ਲਾਸ਼ਾਂ ਦੀ ਬੇਅਦਬੀ ਨਾ ਕਰ ਸਕਣ। ਇਸ ਤਰ੍ਹਾਂ ਉਹ ਬੀਬੀ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਸਿੰਘਾਂ ਤੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਇੱਕ ਥਾਂ ਇਕੱਠਿਆਂ ਕਰਨ ਵਿੱਚ ਸਫਲ ਹੋ ਗਈ। ਇੰਨੀ ਤਕਲੀਫ ਦੇ ਬਾਵਜੂਦ ਵੀ ਬੀਬੀ ਨੇ ਸਿਦਕ ਤੇ ਹੌਸਲਾ ਨਾ ਛੱਡਿਆ। ਕੋਈ ਡਰ ਨਹੀਂ, ਕੋਈ ਭੈ ਨਹੀਂ, ਲੋਥਾਂ ਤੋਂ, ਲੱਖਾਂ ਵੈਰੀਆਂ ਤੋਂ ਕੋਈ ਖੌਫ ਨਹੀਂ। ਦਿਲ ਵਿੱਚ ਇੱਕੋ ਤਮੰਨਾ ਕਿ ਦਿਨ ਚੜ੍ਹਨ ਤੋਂ ਪਹਿਲਾਂ ਸ਼ਹੀਦਾਂ ਦਾ ਸੰਸਕਾਰ ਕਰ ਦਿਆਂ, ਤਾਂ ਜੋ ਸਿੰਘਾਂ ਦੀਆਂ ਲਾਸ਼ਾਂ ਵੈਰੀਆਂ ਦੇ ਹੱਥ ਨਾ ਲੱਗਣ। ਬੀਬੀ ਨੇ ਅਰਦਾਸ ਕਰ ਬਾਲਣ ਨੂੰ ਅੱਗ ਲਾ ਦਿੱਤੀ। ਲਾਗੇ ਬੈਠ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਸ਼੍ਰੀ ਸਾਹਿਬ ਨੰਗੀ ਕਰ ਹੱਥ ਵਿੱਚ ਫੜ ਲਈ। ਠੰਡ ਨਾਲ ਠਰ-ਠਰ ਕਰਦੇ ਹੱਥਾਂ ਨੂੰ ਕੁਝ ਨਿੱਘ ਮਿਲਿਆ, ਸਰੀਰ ਥੋੜ੍ਹਾ ਕਾਇਮ ਹੋ ਗਿਆ। ਚੰਡੀ ਦੀ ਵਾਰ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਅੱਗ ਦੇ ਭਾਂਬੜ ਵਲ ਉੱਠੇ। ਦੁਸ਼ਮਣ ਦੇਖ ਹੈਰਾਨ ਰਹਿ ਗਿਆ। ਦੁਸ਼ਮਣ ਭੱਜ ਕੇ ਉਸ ਕੋਲ ਆਇਆ ਤੇ ਉਹ ਚਿਖਾ ਦੇ ਦੁਆਲੇ ਗੇੜੇ ਕੱਢ ਰਹੀ ਸੀ ਤੇ ਹੱਥ ਵਿੱਚ ਫੜੇ ਡੰਡੇ ਨਾਲ ਚਿਖਾ ਵਾਲੀਆਂ ਲੱਕੜਾਂ ਨੂੰ ਹਿਲਾਈ ਜਾਂਦੀ ਸੀ, ਤਾਂ ਜੋ ਸਾਰੀਆਂ ਲਾਸ਼ਾਂ ਜਲਦੀ-ਜਲਦੀ ਸੜ ਜਾਣ। ਸਿਪਾਹੀ ਆ ਕਹਿਣ ਲੱਗੇ, ਤੂੰ ਕੌਣ, ਕੀ ਕਰਨ ਆਈ ਆਂ? ਬਹਾਦਰ ਸ਼ਰਨ ਕੌਰ ਨੇ ਨੰਗੀ ਕਿਰਪਾਨ ਹਿਲਾਉਂਦਿਆਂ ਕਿਹਾ, ਮੈਂ ਦਸ਼ਮੇਸ਼ ਪਿਤਾ ਦੀ ਪੁੱਤਰੀ ਹਾਂ ਸ਼ਰਨ ਕੌਰ, ਆਪਣੇ ਵੀਰਾਂ ਦੇ ਸਰੀਰਾਂ ਦਾ ਸੰਸਕਾਰ ਕਰਨ ਆਈ ਹਾਂ। ਉਹ ਕਹਿਣ ਲੱਗੇ, ਤੈਨੂੰ ਖੌਫ ਨਹੀਂ ਆਉਂਦਾ? ਬੀਬੀ ਨੇ ਕਿਹਾ, ਖੌਫ ਗੁਰੂ ਦੇ ਸਿੱਖਾਂ ਪਾਸੋਂ ਕੋਹਾਂ ਦੂਰ ਹੁੰਦਾ। ਇੱਕ ਸਿਪਾਹੀ ਬੀਬੀ ਵੱਲ ਕਿਰਪਾਨ ਲੈ ਵਧਿਆ। ਬੀਬੀ ਨੇ ਉਸ ਦੀ ਕਿਰਪਾਨ ਵਾਲੀ ਬਾਂਹ ਵੱਢ ਦਿੱਤੀ। ਹੁਣ ਸਾਰੇ ਸੈਨਿਕ ਬੀਬੀ ਤੇ ਟੁੱਟ ਪਏ। ਬੀਬੀ ਨੇ ਪੂਰਾ ਮੁਕਾਬਲਾ ਕੀਤਾ, ਫੇਰ ਵੀ ਦੋ ਤਿੰਨਾਂ ਦੇ ਸਿਰ ਵੱਢ ਹੀ ਦਿੱਤੇ, ਪਰ ਵੈਰੀਆਂ ਨੇ ਉਸ ਨੂੰ ਜਿਉਂਦੀ ਹੀ ਚੁੱਕ ਕੇ ਅੱਗ ਵਿੱਚ ਸੁੱਟ ਦਿੱਤਾ ਤੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਇਸ ਸ਼ੇਰਨੀ ਧੀ ਨੇ ਅੱਧੀ ਰਾਤ ਨੂੰ ਚਮਕੌਰ ਦੀ ਗੜ੍ਹੀ ਵਿੱਚ ਜਾ ਹਨੇਰੀ ਰਾਤ ਵਿੱਚ ਵੀ ਸਿੰਘਾਂ ਦੀਆਂ ਲਾਸ਼ਾਂ ਨੂੰ ਪਹਿਚਾਣ ਉਹਨਾਂ ਦਾ ਸੰਸਕਾਰ ਕੀਤਾ, ਤਾਂ ਜੋ ਇਹ ਲਾਸ਼ਾਂ ਵੈਰੀਆਂ ਦੇ ਹੱਥ ਨਾ ਲੱਗਣ ਤੇ ਵੈਰੀ ਇਹਨਾਂ ਲਾਸ਼ਾਂ ਦੀ ਬੇਅਦਬੀ ਨਾ ਕਰਨ ਕਰ ਸਕਣ। ਧੰਨ ਹੈ ਬੀਬੀ ਸ਼ਰਨ ਕੌਰ ਤੇ ਧੰਨ ਹੈ ਉਹਨਾਂ ਦੀ ਸ਼ਹੀਦੀ। ਮੇਰਾ ਬੀਬੀ ਸ਼ਰਨ ਕੌਰ ਤੇ ਇਹਨਾਂ ਸਾਰੇ ਸ਼ਹੀਦਾਂ ਨੂੰ ਕੋਟੀ ਕੋਟੀ ਲੱਖ ਲੱਖ ਵਾਰ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।